ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਤੰਦਰੁਸਤ ਹੋਵੋਗੇ। ਲਓ ਜੀ, ਮਾਰਨਿੰਗ ਮਾਰਨਿੰਗ ਦਾ ਟਾਈਮ ਆ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਮੈਂ ਬਸ ਥੋੜ੍ਹਾ ਟਾਈਮ ਹੋਇਆ ਪਹਿਲਾਂ ਉੱਠੀ ਆ ਤੇ ਚਾਹ ਪੀਤੀ ਆ ਹਜੇ, ਤੇ ਬਾਕੀ ਸਾਰੇ ਕੰਮ ਹਜੇ ਪੈਂਡਿੰਗ ਪਏ ਆ ਤੇ ਥੋੜ੍ਹਾ ਜਿਹਾ ਲੇਟ ਹੀ ਉੱਠੇ ਆ ਹਨਾ, ਕਿਉਂਕਿ ਕੱਲ੍ਹ ਸੰਡੇ ਸੀਗਾ, ਸੰਡੇ ਦੇ ਕਰਕੇ ਆਪਾਂ ਗਏ ਹੋਏ ਸੀਗੇ ਠਾਠ ਤੇ, ਤੇ ਉਹਦੇ ਕਰਕੇ ਲੇਟ ਹੋਣਾ, ਫਿਰ ਰਾਤ ਨੂੰ ਵੀ ਅਸੀਂ ਲੇਟ ਹੋ ਜਾਂਦੇ ਆ। ਤੇ ਲਓ ਜੀ, ਇੱਧਰ ਆਪਾਂ ਰੱਖਤੀ ਆ ਚਾਹ ਬਣਨ ਦੇ ਲਈ ਸ਼ਾਮ ਦੇ, ਤੇ ਇੱਧਰ ਮੈਂ ਆਲੂ ਮਟਰ ਉਹ ਕਰਕੇ ਵਾਸ਼ ਕਰਕੇ ਰੱਖਤੇ ਆ ਤੇ ਮੈਂ ਮਸਾਲਾ ਹੁਣ ਤਿਆਰ ਕਰਨਾ ਵਾ। ਪਿਆਜ਼, ਹਰੀ ਮਿਰਚ ਤੇ ਟਮਾਟਰ ਵੀ ਮੈਂ ਰੱਖੇ ਸੀ, ਦੋ ਟਮਾਟਰ ਲੈ ਲੈਂਦੇ ਆ। ਤੇ ਮਸਾਲਾ ਹੁਣ ਆਪਾਂ ਤਿਆਰ ਕਰਾਂਗੇ। ਅਦਰਕ ਵੀ ਮੈਂ ਕੱਢਣਾ ਹਜੇ ਤੇ ਲੈ ਲੈਂਦੇ ਹਾਂ। ਲਓ ਜੀ, ਅਦਰਕ, ਟਮਾਟਰ, ਪਿਆਜ਼, ਟਮਾਟਰ ਇੱਕ ਹੀ ਪਾਉਣੇ ਆ, ਦੋ ਨਹੀਂ ਪਾਉਣੇ ਹੈਗੇ। ਤੇ ਆਪਾਂ ਰੱਖ ਲਿਆ, ਹੁਣ ਆਪਾਂ ਇਹ ਵੀ ਤਿਆਰ ਕਰਾਂਗੇ। ਪਹਿਲਾਂ ਮੈਂ ਬਣਾ ਲਵਾਂ ਚਾਹ, ਚਾਹ ਪੀ ਕੇ ਫਿਰ ਤੜਕਾ ਲਾਉਂਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਤੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਦੁਪਹਿਰ ਦਾ ਟਾਈਮ ਆ, 3 ਵੱਜ ਗਏ ਆ ਤੇ ਸ਼ੁਰੂ ਕਰਦੇ ਆ ਆਪਾਂ ਅੱਜ ਦਾ ਬਲੌਗ। ਤੇ ਬਲੌਗ ਮੈਂ ਹਨਾ, ਵੈਸੇ ਮੈਂ ਮਾਰਨਿੰਗ ਵੀ ਸਟਾਰਟ ਕਰ ਲਿਆ ਸੀਗਾ। ਹਾਂ, ਸੀਰਤ ਨੂੰ ਵੀ ਦਿਖਾਉਂਦੇ ਆ। ਤੇ ਬਲੌਗ ਮੈਂ ਮਾਰਨਿੰਗ ਵੀ ਸਟਾਰਟ ਕਰ ਲਿਆ ਸੀਗਾ ਤੇ ਹੁਣ ਮੈਂ ਦੁਬਾਰਾ ਸਟਾਰਟਿੰਗ ਕੀਤੀ ਆ ਬਲੌਗ ਦੀ। ਸੀਰਤ, ਹੈਲੋ ਕਰ ਦੋ। ਸੀਰਤ ਨੇ ਨੇਲ ਪੇਂਟ ਲਵਾਈ ਆ, ਉਹ ਵੀ ਰੈੱਡ ਕਲਰ ਦੀ। ਇਹਨੂੰ ਬੜਾ ਹੀ ਸ਼ੌਂਕ ਆ ਨੇਲ ਪੇਂਟ ਵਗੈਰਾ ਦਾ, ਹਨਾ? ਹਾਂ, ਕਿਤੇ ਹਾਂ। ਪੈਰ, ਅੱਛਾ, ਪੈਰਾਂ ਤੇ ਵੀ ਲਾਈ ਆ, ਦੇਖ ਲਓ ਜੀ, ਪੈਰਾਂ ਤੇ ਵੀ ਸੀਰਤ ਕੌਰ ਦੇ ਨੇਲ ਪੇਂਟ ਲੱਗੀ ਹੋਈ ਆ। ਹਾਂਜੀ, ਇੱਧਰਲੇ ਪੈਰਾਂ ਤੇ ਵੀ ਲੱਗੀ ਹੋਈ ਆ, ਦੋਨਾਂ ਪੈਰਾਂ ਤੇ ਲੱਗੀ ਹੋਈ ਆ, ਦੇਖ ਲਈ ਆ। ਤੇ ਚਲੋ ਜੀ ਹੁਣ, ਹਾਂਜੀ, ਹੱਥਾਂ ਤੇ ਵੀ ਲੱਗੀ ਹੋਈ ਆ। ਦਿਖਾਤੀ? ਠੀਕ ਆ, ਫਿਰ ਬਾਏ ਕਰ ਦੋ। ਬਾਏ। ਇੱਧਰ ਆਪਾਂ ਰੱਖੀ ਹੋਈ ਸੀਗੀ ਘਿਓ ਬਣਨ ਦੇ ਲਈ ਮੱਖਣੀ, ਤੇ ਇੱਧਰ ਆਪਾਂ ਘਿਓ ਬਣਾ ਰਹੇ ਹਾਂ। ਤੇ ਇੱਧਰ ਮੈਂ ਨਾਲ ਦੀ ਨਾਲ ਮੋਠਾਂ ਦੀ ਦਾਲ ਰਿੰਨ੍ਹ ਲਈ ਸੀਗੀ, ਤੇ ਹੁਣ ਥੋੜ੍ਹਾ ਜਿਹਾ ਗਰਮ ਪਾਣੀ ਹੋਰ ਪਾਉਣਾ ਵਾ ਇਹਦੇ 'ਚ। ਤੇ ਪਹਿਲਾਂ ਮੈਂ ਦੋ ਸੀਟੀਆਂ ਲਵਾ ਲਈਆਂ ਇਹਨੂੰ, ਜ਼ਿਆਦਾ ਸੀਟੀ ਨਹੀਂ ਲਵਾਉਣੀ ਕਿਉਂਕਿ ਫਿਰ ਅਸੀਂ ਉਹਦੇ ਪਾਪਾ ਕਹਿ ਦਿੰਦੇ ਆ ਸੀਟੀ, ਕਿਉਂਕਿ ਮੋਠ ਫਿਰ ਰਿੱਝਣੇ ਨਹੀਂ ਸੀਗੇ, ਤਾਂ ਕਰਕੇ ਮੈਂ ਦੋ ਸੀਟੀਆਂ ਲਵਾ ਲਈਆਂ। ਤੇ ਹੁਣ ਗਰਮ ਪਾਣੀ ਪਾਉਂਗੀ, ਥੋੜ੍ਹੇ ਜਿਹੇ ਪਾਣੀ 'ਚ ਦੋ ਸੀਟੀਆਂ ਲਵਾਈਆਂ, ਮੁੜ ਕੇ ਇਹਨੂੰ ਆਪਾਂ ਬਸ ਇੱਦਾਂ ਹੀ ਰਿੰਨਾਂਗੇ। ਤੇ ਪਾਣੀ ਗਰਮ ਹੋ ਰਿਹਾ ਆਪਣਾ। ਤੇ ਸੀਰਤ ਕੌਰ ਦੀ ਨੇਲ ਪੇਂਟ ਤੁਸੀਂ ਦੇਖ ਹੀ ਲਈ ਆ ਆਲਰੇਡੀ। ਹਾਂ, ਸੁੱਕ ਜਾਣ ਦੋ ਹੁਣ।
ਕਾਫੀ ਦਿਨ ਹੋ ਗਏ ਆ ਮੇਰੇ ਤੋਂ ਵਲੌਗ ਨਹੀਂ ਬਣ ਰਿਹਾ ਹੈਗਾ ਗਾ ਤੇ ਮੈਂ ਅੱਜ ਟਰਾਈ ਕੀਤਾ ਕਿ ਚਲੋ ਜੀ ਵਲੌਗ ਬਣਾ ਲਈਏ। ਤੇ ਉਹ ਪਿੱਛੇ ਸੀਰਤ ਦੇ ਪਾਪਾ ਦੇ ਲਈ ਮੈਂ ਕੰਬਲ ਕੱਢ ਕੇ ਰੱਖਿਆ ਹੋਇਆ ਵਾ ਉਹਨਾਂ ਦੇ। ਅਸੀਂ ਆਹ ਵਾਲਾ ਵੱਡਾ ਕੰਬਲ ਲੈਂਦੇ ਸੀਗੇ, ਪਰ ਉਹ ਕਹਿੰਦੇ ਵੀ ਮੈਨੂੰ ਠੰਡ ਲੱਗਦੀ ਆ, ਸੋ ਉਹਨਾਂ ਦੇ ਲਈ ਆਪਾਂ ਅਲੱਗ ਤੋਂ ਕੰਬਲ ਕੱਢ ਕੇ ਰੱਖਤਾ ਗਾ ਤੇ ਉਹ ਆਪਣਾ ਹੁਣ ਲੈ ਲੈਣਗੇ ਹਨਾ ਰਾਤ ਨੂੰ। ਤੇ ਇੱਧਰ ਸੀਰਤ ਕੌਰ ਬੈਠ ਗਈ ਹੈ ਸਾਇਲੈਂਟ ਹੋ ਕੇ ਪਿੱਛੇ ਜਾ ਕੇ। ਤੇ ਚਲੋ ਜੀ, ਮੈਂ ਵੀ ਹੁਣ ਦਾਲ ਪਾਣੀ ਦੇਖਾਂ ਹਨਾ। ਦਾਲ ਤਾਂ ਮੇਰੀ ਆਲਰੇਡੀ ਬਸ ਬਣ ਹੀ ਜਾਣੀ ਆ, ਮਤਲਬ ਅੱਧੀ ਕੁ ਤਾਂ ਬਣ ਹੀ ਗਈ ਆ, ਮੈਂ ਦੋ ਸੀਟੀਆਂ ਲਵਾ ਤੀਆਂ। ਹੁਣ ਉਹਦੇ ਵਿੱਚ ਪਾਣੀ ਪਾਉਣਾ ਹੋਰ, ਮੈਂ ਉਹਨੂੰ ਫਿਰ ਖੁੱਲ੍ਹੇ 'ਚ ਰਿੰਨਾਂਗੇ, ਬੰਦ ਨਹੀਂ ਕਰਨਾ, ਤੇ ਨਾਲ ਦੀ ਨਾਲ ਘਿਓ ਬਣ ਜਾਊਗਾ। ਤੇ ਸੀਰਤ ਕੌਰ ਨੂੰ ਚਾਹੀਦਾ ਫੋਨ ਤੇ ਮੈਂ ਇਹਨੂੰ ਫੋਨ ਦੇ ਦੇਵਾਂ ਤੇ ਬਾਕੀ ਦੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਫੇਰ ਕਰੂੰਗੀ, ਕਿਉਂਕਿ ਹੁਣ ਸੀਰਤ ਨੂੰ ਅੱਧੇ ਤਾਂ ਵਲੌਗ ਮੈਨੂੰ ਇਹੀ ਨਹੀਂ ਬਣਾਉਣ ਦਿੰਦੀ, ਕਿਉਂਕਿ ਮੈਨੂੰ ਇਹ ਫੋਨ ਹੀ ਨਹੀਂ ਦਿੰਦੀ ਹੈਗੀ। ਮੈਂ ਨਾ ਕੁਛ ਫੋਨ ਤੇ ਵਲੌਗ ਦੇਖ ਰਹੀ ਹਾਂ ਅੱਜ ਕੱਲ੍ਹ, ਨਾ ਮੈਂ ਫੋਨ ਯੂਜ਼ ਕਰ ਰਹੀ ਹਾਂ, ਕੁਛ ਨਹੀਂ ਕਰ ਰਹੀ ਹੈਗੀ, ਇਹੀ ਦੇਖਦੀ ਆ। ਇਹ ਆਪਦੀ ਗੇਮਾਂ ਜਿਹੀਆਂ ਲਾ ਕੇ ਬੈਠੀ ਰਹਿੰਦੀ ਆ। ਹਾਂ, Diana show, Diana and Roma family, ਉਹ ਦੇਖਦੀ ਰਹਿੰਦੀ ਹੈ ਇਹ ਸਾਰਾ ਦਿਨ। ਹਾਂ, ਦੇ ਦਿਓ ਫੋਨ ਮੰਮਾ ਜੀ।
ਦੇ ਦਿਓ ਫੋਨ।
ਮੰਮਾ ਜੀ।
ਮੰਮਾ।
ਜੀ।
ਦੀ ਮੰਮਾ ਦੇ ਦਿਓ।
ਦੀ ਮੰਮਾ। ਚਲੋ ਮੈਂ ਦੇ ਦੇਵਾਂ ਇਹਨੂੰ ਫੋਨ ਤੇ ਆਪਾਂ ਫਿਰ ਕਰਦੇ ਹਾਂ ਵੀਡੀਓ ਨੂੰ ਕੰਟੀਨਿਊ। ਸੀਰਤ ਕੀ ਕਰਦਾ? ਸੀਰਤ ਨਾ ਸਕੈਚ ਡਰਾਇੰਗ ਕਰਦਾ ਸੀਰਤ, ਹਨਾ ਸੀਰਤ?
ਨਹੀਂ, ਬੀ।
ਬੀ ਲਿਖਦਾ?
ਨਹੀਂ, ਸੀ ਡੀ।
ਸੀ ਡੀ ਈ ਲਿਖਦਾ?
ਨਹੀਂ, ਹਾਂ।
ਆਹ ਹੀ ਲਿਖਦਾ।
ਹਾਂ, ਆ ਜਾਂਦੀ ਆ।
ਇਹ ਲੈਫਟ ਹੀ ਬਣੂਗਾ ਮੇਰੇ ਹਿਸਾਬ ਨਾਲ, ਇਹ ਪੈਨਸਲ ਪੈਨ ਲੈਫਟ ਨਾਲ ਹੀ ਕਰ ਰਿਹਾ ਵਾ। ਬਾਕੀ ਪਤਾ ਨਹੀਂ, ਬੱਚਾ ਵੱਡਾ ਹੋ ਕੇ ਰਾਈਟ ਹੈਂਡ ਯੂਜ਼ ਕਰ ਲੇ, ਪਰ ਫਿਲਹਾਲ ਤਾਂ ਇਹਦੀਆਂ ਜਿਹੜੀਆਂ ਆਦਤਾਂ ਨੇ ਉਹ ਇਹੀ ਦਿਖਾਉਂਦੀਆਂ ਨੇ, ਕਿਉਂਕਿ ਇਹ ਲੈਫਟ ਹੈਂਡ ਯੂਜ਼ ਕਰਦੀ ਆ। ਬਾਕੀ ਪਤਾ ਨਹੀਂ, ਬਹੁਤ ਫੜਾਉਂਦੇ ਹਾਂ ਅਸੀਂ ਇਹਨੂੰ ਰਾਈਟ ਹੈਂਡ ਦੇ ਵਿੱਚ, ਪਰ ਇਹ ਨਹੀਂ ਫੜਦੀ।
ਪਾਪਾ ਦੇ।
ਪਾਪਾ ਆ ਗਏ? ਕਿੱਥੇ ਆ ਗਏ ਪਾਪਾ? ਅੱਛਾ, ਸੀਰਤ ਕੀ ਪੜ੍ਹਦਾ?
ਪੜ੍ਹਦਾ।
ਪੜ੍ਹਦਾ?
ਹਾਂ।
ਡਰਾਇੰਗ ਕਰਦਾ?
ਨਹੀਂ।
ਹਾਂ।
ਹੋਏ।
ਖੋਏ।
ਨਹੀਂ ਦੀ।
ਪਤਾ ਨਹੀਂ ਇਹਦੀ ਕਿਹੜੀ ਭਾਸ਼ਾ ਇਹ। ਸੀਰਤ ਦੀਆਂ ਗੁੱਤਾਂ ਕਿੱਥੇ ਆ? ਆਓ। ਟੂ।
ਹੋਰ।
ਟੂ।
ਹੋਰ।
ਹਾਂ, ਇੱਧਰ ਵੀ ਆ। ਇਹ ਨਹੀਂ ਹੋਣੀ ਆ। ਇੱਧਰ ਨੇਲ ਪੇਂਟ ਵੀ ਲਾ ਲਈ। ਇਹ ਪੂਰੀ ਸਟਾਈਲ ਉਹ ਬਣਨਾ ਇਹਨੇ। ਹੱਥ ਕਿਵੇਂ ਸਕੈਚ ਨਾਲ ਇਹ ਹੋਏ ਆ, ਰੰਗੇ ਹੋਏ ਆ, ਹੈਨਾ? ਹੱਥ ਸਾਰੇ ਛੀਹ ਕਰ ਲਏ ਆ। ਧੋਣੇ ਆ? ਹਜੇ ਲਿਖ ਲਓ, ਕੋਈ ਨਾ, ਬਾਅਦ ਚੋਂ ਧੋ ਦਾਂਗੇ। ਮੈਂ ਤਾਂ ਪੰਗਾ ਹੀ ਲੈ ਲਿਆ ਸੀ ਕਹਿ ਕੇ ਆਹ ਗੱਲ ਤਾਂ। ਓਹੋ, ਕੋਈ ਨਾ, ਕੋਈ ਨਾ, ਕਰ ਲਓ, ਕਰ ਲਓ। ਮੈਂ ਵਾਈਪਸ ਨਾਲ ਸਾਫ਼ ਕਰ ਦੂੰ, ਵਾਈਪਸ ਨਾਲ ਸਾਫ਼ ਕਰ ਦੂੰਗੀ। ਆਹ ਵੀ ਵਾਈਪਸ ਪਿਆ ਇੱਥੇ।
ਨਹੀਂ ਧੋਣੀ, ਧੋਣੀ ਆ, ਨਹੀਂ ਧੋਣੀ ਆ।
ਮੈਂ ਤਾਂ ਪੰਗਾ ਹੀ ਲੈ ਲਿਆ ਕੱਲ ਬੋਲ ਕੇ, ਗੁੱਸੇ ਹੋ ਗਿਆ। ਧੋ ਦਿੰਨੇ ਆ। ਆਹ ਹੁਣ ਕਲਰ ਦਾ ਉਹ ਕਿੱਥੇ ਆ?
ਕੈਪ। ਕੈਪ ਲਾਓ। ਰੈੱਡ ਕਲਰ ਕਿੱਥੇ ਹੈ? ਰੈੱਡ। ਸਾਰੇ ਕਲਰ ਬੰਦ ਕਰੋ। ਦੇਖੀ, ਹੱਥ ਨਾਲ ਖੁੱਲਦਾ ਨਹੀਂ, ਫਿਰ ਮੂੰਹ ਨਾਲ ਖੋਲਦੀ ਹੈ। ਬਹੁਤ ਖਰਾਬ ਆ ਇਹ ਬੱਚਾ। ਹਾਂ, ਹੱਥ ਨਾਲ ਖੋਲੀਦਾ ਹੁੰਦਾ, ਹੱਥ ਨਾਲ। ਹਾਂ, ਨਹੀਂ ਪੁੱਤ, ਮੂੰਹ 'ਚ ਸਕੈਚ ਪੈ ਜਾਊਗਾ ਫਿਰ। ਨਹੀਂ ਪੁੱਤ, ਹੱਥ ਨਾਲ ਖੋਲੋ। ਲੈ ਦੱਸ ਹੈ, ਉਹਨੂੰ ਦੰਦਾਂ 'ਚ ਫੜ ਲਿਆ। ਨਾ ਪੁੱਤ, ਹੱਥ ਨਾਲ ਖੋਲਿਆ ਕਰੋ।
ਆਈ।
ਐਂ ਖੋਲਦਾ। ਪੰਗੇ ਤਾਂ ਇੰਨੇ ਜ਼ਿਆਦਾ ਲੈਂਦੀ ਆ ਨਾ ਇਹ, ਇੰਨੇ ਜ਼ਿਆਦਾ ਪੰਗੇ ਲੈਂਦੀ ਆ, ਕੀ ਦੱਸੀਏ ਤੁਹਾਨੂੰ। ਐ ਨਹੀਂ ਪੁੱਤ, ਹੱਥ ਨਾਲ ਖੋਲ ਲਿਆ ਕਰੋ। ਹਾਂ, ਹੱਥ ਨਾਲ ਖੋਲ ਲਿਆ ਕਰੋ। ਲੈ, ਐ ਨਹੀਂ ਪੁੱਤ, ਮੂੰਹ 'ਚ ਰਹਿ ਜਾਂਦਾ ਹੁੰਦਾ ਕੈਪ, ਮੇਰੇ ਗਲ ਗੁਲ 'ਚ ਫਸ ਜਾਊਗਾ। ਠੀਕ ਆ?
ਓਕੇ।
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 ਓਪੇ ਨਹੀਂ, ਓਕੇ ਹੁੰਦਾ। ਔਖਾ ਹੀ ਆ ਕੰਮ। ਆਹ ABC ਲਿਖੀ ਹੋਈ, ਪੜ੍ਹੋ। A, B, C, D, E।
D. D.
E।
B.
ਮਰਜ਼ੀ ਨਾਲ ਤਾਂ ਬੋਲੋ। ਆ B ਆ, ਹਾਂ, ਆ B ਆ, ਆ C ਆ, ਆ D ਆ।
ਨੀ, ਆ D ਆ।
ਆ ਤਾਂ C ਆ, ਆ D ਆ।
ਆ D ਆ।
ਆ E ਆ। E।
ਨੀ, ਆ I ਆ।
ਹਾਂ, ਇਹ E ਆ।
ਨੀ, I
ਲਓ ਜੀ, ਕਰੀ ਜਾਣ ਦੋ ਇਹਨੂੰ ਹੁਣ ਆਪਣੀ ਮਸਤੀ, ਆਪਾਂ ਆਪਣੇ ਕੰਮ ਦੇਖ ਲਈਏ। ਖਿਲਾਰਦੇ ਨਹੀਂ ਹੈਗੇ।
ਅਰੇ ਵਾਦੋ।
ਤਹਿ ਮਾਰ ਕੇ ਹਟੇ ਆ ਕੱਪੜਿਆਂ ਦੀ, ਤੇ ਪਹਿਲਾਂ ਮੈਂ ਵੀਡੀਓ ਚਲਾਉਣੀ ਭੁੱਲ ਗਈ ਸੀਗੀ, ਹੁਣ ਮੈਨੂੰ ਯਾਦ ਆਇਆ।
ਸਿੱਧੀ ਤਹਿ ਮਾਰਦੀ ਆ।
ਸੀਤ ਵੀ ਤਹਿ ਮਾਰਦੀ ਆ।
ਤਹਿ ਮਾਰਦੀ ਆ ਸੀਤ ਆ ਤੇ।
ਸੀਤ ਤਾਂ ਵੱਜੀ ਹੋਈ ਤਹਿ ਖਿਲਾਰ ਦਿੰਦਾ ਹੈਗਾ। ਮਾਰੀ ਤਹਿ। ਆਹ ਕੀ ਕਰਤਾ ਹੈਗਾ?
ਆਈ ਤਹਿ ਮਾਰਨੀ ਆ। ਤਹਿ ਮਾਰਨੀ ਆ।
ਮਾਰਤੀ ਬਸ ਤਹਿ। ਚੱਪਲ ਪਾ ਕੇ ਉੱਪਰ ਬਹਿ ਜਾਂਦੀ ਆ। ਆਹ ਕੀ ਕਰਤਾ? ਆਹ ਕੀ ਕਰਤਾ? ਆਹ ਕਿਵੇਂ ਕਰਤੀ?
ਮੰਮਾ।
ਖਿਲਾਰ ਨਾ ਦੇਈਂ ਪੁੱਤ। ਲਓ ਜੀ, ਕੱਪੜੇ ਆਪਾਂ ਤੈਅ ਕਰਕੇ ਰੱਖਤੇ ਤੇ ਵੀਡੀਓ ਪਹਿਲਾਂ ਚੱਲੀ ਨਹੀਂ, ਕਲੋਲ ਹੀ ਹੋ ਗਈ ਸੀ ਮੇਰੇ ਨਾਲ, ਤਾਂ ਵੀਡੀਓ ਪਹਿਲਾਂ ਚੱਲੀ ਨਹੀਂ ਹੈਗੀ, ਬਾਅਦ ਵਿੱਚ ਚੱਲੀ ਹੈ। ਜਦੋਂ ਮੈਂ ਦੇਖਿਆ, ਮੈਂ ਕਿਹਾ ਵੀਡੀਓ ਤਾਂ ਚੱਲ ਹੀ ਨਹੀਂ ਰਹੀ ਕੀ, ਹੱਦੋਂ ਵੱਧ ਮੈਂ ਕੱਪੜੇ ਤੈਅ ਲਾਤੀ ਆ। ਚਲੋ ਕੋਈ ਨਾ, ਹੋ ਜਾਂਦਾ ਕਦੀ ਕਦੀ। ਤੇ ਸੀਰਤ ਦੇਖ ਲਓ ਫੇਰ ਖਿਲਾਰਾ ਪਾਉਣ ਲੱਗ ਗਈ ਆ। ਤੇ ਚਲੋ ਜੀ, ਕੱਪੜੇ ਵੀ ਆਪਾਂ ਸਮੇਟਤੇ ਆ ਤੇ ਦਾਲ ਵੀ ਆਪਣੀ ਬਣੀ ਜਾ ਰਹੀ ਹੈ। ਹੁਣ ਆਪਾਂ ਕੱਟਦੇ ਆ ਤੜਕਾ, ਲਸਣ, ਅਦਰਕ, ਪਿਆਜ਼, ਮਿਰਚ, ਲਸਣ, ਅਦਰਕ, ਪਿਆਜ਼, ਮਿਰਚ, ਟਮਾਟਰ ਤਿਆਰ ਕਰਕੇ ਰੱਖ ਲੈਣੇ ਆ ਤੜਕਾ। 4 ਵੱਜ ਗਏ ਆ। 4 ਵਜੇ, 5 ਵਜੇ ਤੋਂ ਬਾਅਦ ਤਾਂ ਦਿਨ ਊਈਂ ਭੱਜ ਜਾਂਦਾ ਗਾ, ਪਤਾ ਨਹੀਂ ਕਦੋਂ ਹਨੇਰਾ ਹੋ ਜਾਂਦਾ ਗਾ। 4 ਵੱਜ ਗਏ ਆ, 4 ਵੱਜ ਗਏ ਆ। ਸੀਰਤ ਕਿੱਥੇ ਆ? ਸੀਰਤ ਆ ਸੀ। ਸੀਰਤ, ਇਹ 4 ਵੱਜ ਗਏ ਆ। ਹਾਂ, 4 ਵੱਜ ਗਏ, ਉਦੋਂ ਬਾਅਦ ਹਨੇਰਾ ਹੋ ਜਾਂਦਾ 5 ਵਜੇ ਤਾਂ। 5 ਵਜੇ ਬਾਅਦ ਹਨੇਰਾ ਹੋਣ ਲੱਗ ਜਾਂਦਾ ਹੈ ਨਾ। ਤੇ ਚਲੋ ਜੀ, ਕੱਟ ਲਈਏ ਤੜਕਾ, ਫਿਰ ਮਿਲਦੇ ਆ ਤੁਹਾਨੂੰ ਆਪਾਂ ਥੋੜ੍ਹੀ ਦੇਰ ਤੱਕ। ਹਾਂਜੀ, ਤੇ ਲਓ ਜੀ, ਆਪਾਂ ਦਾਲ ਬਣਾ ਲਈ ਆ ਮੋਠਾਂ ਦੀ, ਤੇ ਤੜਕਾ ਵਗੈਰਾ ਮੈਂ ਕਰਕੇ ਰੱਖਤਾ, ਤੇ ਇੱਧਰ ਆਪਣਾ ਘਿਓ ਵੀ ਆਲਮੋਸਟ ਰੈਡੀ ਆ, ਤੇ ਇਹਨੂੰ ਵੀ ਆਪਾਂ ਹੁਣ ਕੱਢ ਲਾਂਗੇ। ਥੋੜ੍ਹਾ ਜਿਹਾ ਹੋਰ ਮੈਂ ਇਹਨੂੰ ਸੇਕ ਲਵਾ ਲਵਾਂ, ਤੇ ਘਿਓ ਵੀ ਆਪਣਾ ਬਣ ਗਿਆ। ਤੇ ਬਾਕੀ ਸੀਰਤ ਕੌਰ ਦੇਖਦੇ ਆ ਆਪਾਂ ਬਾਹਰ ਕੀ ਕਰ ਰਹੀ ਆ। ਸੀਰਤ ਕੌਰ, ਕੀ ਕਰਦੇ ਹੋ? ਸੈਂਡਲ ਪਾਉਂਦੇ ਹੋ? ਪਾ ਲਏ? ਆਪੇ ਪਾ ਲਏ? ਅੱਛਾ, ਸ਼ਰਟ ਠੀਕ ਕਰੋ ਫਿਰ ਆਪਦੀ। ਇਹਨਾਂ ਨੂੰ ਬਾਹਰ ਆ ਗਿਆ, ਖੜ੍ਹ ਜਾਓ। ਤੇ ਚਲੋ ਜੀ, ਸੀਰਤ ਕੌਰ ਵੀ ਰੈਡੀ ਹੋ ਗਿਆ। ਸੀਰਤ ਕੌਰ ਨੇ ਹੁਣ ਖੇਡਣਾ, ਖੇਡਣਾ ਹੁਣ। ਪਹਿਲਾਂ ਮੇਰਾ ਫੋਨ ਦੇਖਦਾ ਸੀ, ਇੱਥੇ ਖੜ੍ਹ ਜਾਓ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸੀਰਤ ਕੌਰ ਦੇ ਖੇਡਦਿਆਂ ਖੇਡਦਿਆਂ ਹੀ, ਹੈ ਨਾ, ਆਪਾਂ ਸਾਰੇ ਕੰਮ ਧੰਦੇ ਵੀ ਕਰ ਲਏ। ਚਲੋ ਜੀ, ਅੱਜ ਦੀ ਵੀਡੀਓ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਛੋਟੀ ਜਿਹੀ ਵੀਡੀਓ ਬਣਾਈ ਸੀ, I hope ਤੁਹਾਨੂੰ ਵਧੀਆ ਲੱਗੂਗੀ। ਤੇ ਰੂਟੀਨ ਮੈਂ ਸ਼ੇਅਰ ਕੀਤੀ ਹੈ ਥੋੜ੍ਹੀ ਜਿਹੀ ਸ਼ਾਮ ਦੀ, ਤੇ ਹੋਪ ਸੋ ਤੁਸੀਂ ਪਸੰਦ ਕਰੋਗੇ। ਬਾਕੀ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।